ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ Tarn Taran ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਪਿੰਡ ਪੰਡੋਰੀ ਗੱਲਾਂ ਦੇ ਵਿੱਚ ਇੱਕ ਵੱਡਾ ਤੇ ਭਿਆਨਕ ਹਾਦਸਾ ਵਾਪਰ ਗਿਆ। ਅਸਲ ਦੇ ਵਿੱਚ ਰਾਤ ਦੇ ਸਮੇਂ ਆਪਣੇ ਘਰ 'ਚ ਸੁੱਤੇ ਹੋਏ ਪਰਿਵਾਰ ਦੇ ਉੱਤੇ ਉਹਨਾਂ ਦੇ ਹੀ ਘਰ ਦੀ ਛੱਤ ਡਿੱਗ ਗਈ। ਪੰਜ ਜੀਆਂ ਦੀ ਮੌਤ ਹੋ ਗਈ। ਇੱਕੋ ਪਰਿਵਾਰ ਦੇ ਇਹ ਪੰਜ ਜੀ, ਜਿਸ ਦੇ ਵਿੱਚ ਤਿੰਨ ਬੱਚੇ ਤੇ ਉਹਨਾਂ ਦੇ ਮਾਤਾ-ਪਿਤਾ ਸ਼ਾਮਲ ਨੇ। ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਹੈ ਕਿ ਦਿਨ ਚੜ੍ਹਦੇ ਜਦ ਆਂਢ ਗੁਆਂਢ ਦੇ ਲੋਕਾਂ ਨੂੰ ਇਸ ਹਾਦਸੇ ਦਾ ਪਤਾ ਲੱਗਾ ਤੇ ਉਹਨਾਂ ਦੇ ਵੱਲੋਂ ਹੀ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪੁਲਿਸ ਪਹੁੰਚੀ, ਜਿਸ ਤੋਂ ਬਾਅਦ ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ ਤੇ ਜਿਹੜੇ ਮ੍ਰਿਤਕ ਸਰੀਰ ਨੇ ਉਹਨਾਂ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਬੀਤੇ ਦਿਨ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਾਫੀ ਭਾਰੀ ਮੀਂਹ ਪਿਆ ਤੇ ਇਹੀ ਕਾਰਨ ਬਣਿਆ ਕਿ ਰਾਤ ਦੇ ਸਮੇਂ ਅਚਾਨਕ ਇੱਕ ਘਰ ਦੀ ਛੱਤ ਡਿੱਗ ਗਈ ਤੇ ਉਸ ਘਰ ਦੇ ਵਿੱਚ ਪਰਿਵਾਰ ਦੇ ਪੰਜ ਜੀ ਸੁੱਤੇ ਹੋਏ ਸੀ, ਮਾਤਾ ਪਿਤਾ ਤੇ ਉਹਨਾਂ ਦੇ ਤਿੰਨ ਬੱਚੇ, ਜਿਨ੍ਹਾਂ ਦੇ ਵਿੱਚ ਦੋ ਲੜਕੇ ਤੇ ਇੱਕ ਲੜਕੀ ਸ਼ਾਮਲ ਸੀ। ਇਹ ਪੰਜੋ ਜੀ ਰਾਤ ਨੂੰ ਸੁੱਤੇ ਤੇ ਅਚਾਨਕ ਕਾਫੀ ਜ਼ਿਆਦਾ ਮੀਂਹ ਦੇ ਕਾਰਨ ਘਰ ਦੀ ਜਿਹੜੀ ਛੱਤ ਹੈ ਉਹ ਪਰਿਵਾਰ ਦੇ ਉੱਤੇ ਡਿੱਗ ਗਈ। ਮੌਕੇ ਤੇ ਹੀ ਪੰਜ ਦੇ ਪੰਜ ਜੀਆਂ ਦੀ ਮੌਤ ਹੋ ਗਈ। ਇਸ ਮਾਮਲੇ ਸੰਬੰਧੀ ਜੋ ਜੋ ਜਾਣਕਾਰੀ ਮਿਲੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕੀ ਇੱਥੇ ਜਾਣਕਾਰੀ ਲੋਕਾਂ ਦੇ ਵੱਲੋਂ ਜਾਂ ਫਿਰ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਗਈ, ਕਿਸ ਤਰੀਕੇ ਹੁਣ ਕਾਰਵਾਈ ਹੋ ਰਹੀ ਹੈ। ਮਾਮਲੇ ਸੰਬੰਧੀ ਜੋ ਜੋ ਬਿਆਨ ਸਾਹਮਣੇ ਆਏ ਨੇ, ਕੀ ਕੁਝ ਲੋਕਾਂ ਦੇ ਵੱਲੋਂ ਕਿਹਾ ਗਿਆ ਤੇ ਪੁਲਿਸ ਨੇ ਕੀ ਕਿਹਾ, ਉਹ ਇੱਕ ਵਾਰ ਜ਼ਰੂਰ ਸੁਣਿਓ।
ਕੋਈ ਇਨਸੀਡੈਂਟ ਹੋਇਆ ਵਾ, ਇਹ ਕੀ ਮਾਮਲਾ ਹੋਇਆ ਸਰ ਸਾਰਾ?
ਮੈਂ ਐਸਐਚਓ ਸਦਰ Tarn Taran.
ਹਾਂਜੀ ਹਾਂਜੀ।
ਇਹ ਇੱਕ ਸਾਡੇ ਮੇਰੇ ਏਰੀਆ ਦੇ ਵਿੱਚ ਪੰਡੋਰੀ ਗੋਲਾ ਸਿੰਘ ਪਿੰਡ ਪੈਂਦਾ। ਇੱਥੋਂ ਦਾ ਗੋਇੰਦਰ ਸਿੰਘ ਜਿਹੜਾ ਇੱਕ ਵਿਅਕਤੀ ਸੀ, ਉਹਦੀ ਇੱਕ ਮਿਸਿਸ ਸੀ ਤੇ ਉਹਦੇ ਤਿੰਨ ਬੱਚੇ ਸੀ, ਦੋ ਲੜਕੀਆਂ, ਦੋ ਲੜਕੇ ਆ ਤੇ ਇੱਕ ਲੜਕੀ ਹੈ ਜੀ। ਇਹਨਾਂ ਦੇ ਘਰ ਦੇ ਵਿੱਚ ਨਾ ਜੀ ਇੱਕ ਮਕਾਨ ਬਣਿਆ ਹੋਇਆ ਸੀ। ਮਕਾਨ ਦੇ ਜਿਹੜੇ ਇੱਕ ਬੰਨੇ ਗਾਡਰ ਜਿਹੜੇ ਸੀ ਅਗਲੀ ਕੰਧ ਤੇ ਰੱਖੇ ਹੋਏ ਸੀ, ਜਿਹੜੇ ਪਿਛਲੇ ਬੰਨੇ ਜਿਹੜੀ ਇਹਦੀ ਕੰਧ ਸੀ ਉਹਦੇ ਤੇ ਇੱਕ ਲੰਮਾ ਗਾਡਰ ਰੱਖ ਕੇ ਤੇ ਉਹਦੇ ਉੱਤੇ ਰੱਖੇ ਸੀ, ਪਰ ਜਿਹੜਾ ਲੰਮਾ ਗਾਡਰ ਤੇ ਜਿਹੜੀ
ਉਹਦੇ ਬਾਅਦ ਦੇ ਵਿੱਚ ਪਤਾ ਲੱਗਾ ਵਾ।
ਇੱਕ ਮਿੰਟ, ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਹੈ, ਪੰਡੋਰੀ ਗੋਲੇ ਤੋਂ।
ਸਰ, ਕਿਹੜੇ ਪਿੰਡ ਤੋਂ? ਇਹ ਕਿਸ ਤਰ੍ਹਾਂ ਸੇ ਵਾਪਰੀ ਕਿਰਪਾ ਲੱਗੇ ਪੰਜ ਦੀਆਂ ਡੈਥ ਹੋ ਗਈ ਹੈ ਪਰਿਵਾਰ ਦੀਆਂ?
ਇਹ ਸਰ ਜੀ ਸਵੇਰੇ ਤਕਰੀਬਨ 5:30 4 ਵਜੇ ਦੇ ਕਰੀਬ ਇਹਨਾਂ ਦੇ ਛੱਤ ਡਿੱਗੀ ਆ, ਠੀਕ ਹੈ ਜੀ। ਔਰ ਇਹਨਾਂ ਪਰਿਵਾਰ ਨੂੰ ਤੇ ਪਤਾ ਹੀ ਨਹੀਂ ਲੱਗਾ, ਸਾਰੇ ਪਿੰਡ ਨੇ ਰਲ ਕੇ ਛੱਤ ਦੇ ਥੱਲਿਓਂ ਪਰਿਵਾਰ ਨੂੰ ਕੱਢਿਆ ਵਾ, ਠੀਕ ਹੈ ਜੀ। ਔਰ ਪਰਿਵਾਰ ਨੂੰ ਕੱਢਣ ਤੋਂ ਬਾਅਦ ਹੀ ਸਿਟੀ ਹਸਪਤਾਲ ਲੈ ਕੇ ਗਏ, ਉਸ ਤੋਂ ਬਾਅਦ ਇੱਧਰ ਲੈ ਕੇ ਆਏ ਆ। ਇਹਨਾਂ ਨੇ ਬਿਲਕੁਲ ਡੈਥ ਹੋ ਗਈ।
ਕੌਣ ਕੌਣ ਜੀ ਪਰਿਵਾਰ ਵਿੱਚ ਜਿਹਨਾਂ ਡੈਥ ਹੋਈ ਹੈ?
ਪੰਜ ਪਰਿਵਾਰ ਦੇ ਮੈਂਬਰ ਸੀ ਜੀ।
ਕੌਣ ਕੌਣ ਜੀ? ਲੜਕੀ, ਲੜਕਾ, ਪਰਿਵਾਰ?
ਦੋ ਬੇਟੇ ਸੀ, ਇੱਕ ਬੇਟੀ ਸੀ, ਦੋਨੋਂ ਜੀ ਆ।
ਅਵਤਾਰ ਸਿੰਘ।
ਭਾਜੀ, ਕਿਵੇਂ ਵਾਪਰੀ ਘਟਨਾ ਸਾਰੀ? ਪਤਾ ਲੱਗਾ ਪੰਜ ਦੀ ਡੈਥ ਹੋ ਗਈ ਨੇ ਪਰਿਵਾਰ।
ਪਤਾ ਨਹੀਂ ਜੀ ਲੱਗਿਆ।
ਬੱਚੇ ਛੋਟੇ ਸੀਗੇ?
ਬੱਚੇ ਨਹੀਂ, ਗੱਭਰੂ ਸੀ, 17 18 18 ਸਾਲ ਦੇ ਆ।
ਜਵਾਨ? ਅੱਛਾ ਜੀ, ਤੇ ਕਿੰਨੇ ਕਿੰਨੇ ਕਿੰਨਾ ਕਿੰਨਾ ਡੈਥ ਹੋਈ, ਦੱਸੋਗੇ ਨਾਮ ਸਾਰੇ ਇਕੱਲੇ ਦੇ?
ਤਿੰਨੇ ਬੱਚੇ ਆ। ਹਾਂਜੀ।
ਕਿੰਨਾ ਕਿੰਨਾ ਡੈਥ ਹੋਈ ਬੰਦੇ, ਮਤਲਬ ਕਿ ਜਿਹਨ ਡੈਥ ਹੋਈ ਹੈ, ਨਾਮ ਕਿੰਨਾ ਦੇ?
ਗੁਰਵਿੰਦਰ ਸਿੰਘ, ਅਮਰਜੀਤ ਕੌਰ ਤੇ ਕੁੜੀ ਦਾ ਨਾਂ ਏਕੂ ਆ, ਵੱਡੇ ਮੁੰਡੇ ਦਾ ਨਾਂ ਗਰਲਾਲ ਆ।
ਹਾਂਜੀ। ਹੂੰ। ਹੂੰ। ਹੂੰ।